ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪਾਵਨ ਪ੍ਰਸੰਗ ਵਿੱਚੋਂ ਚੰਦ ਲਾਈਨਾਂ। ਤਲੰਬੇ ਪਿੰਡ ਦੇ ਵਿੱਚ ਇੱਕ ਸੱਜਣ ਨਾਮ ਦਾ ਇਨਸਾਨ ਰਹਿੰਦਾ ਹੈ। ਉਹ ਪੂਰਾ ਠੱਗ ਹੈ। ਦੂਰ ਦੂਰ ਤੱਕ ਉਸ ਨੂੰ ਸੱਜਣ ਠੱਗ ਕਹਿੰਦੇ ਸੀ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਜਣ ਠੱਗ ਦੀ ਹਵੇਲੀ ਵਿੱਚ ਜਾ ਕੇ ਠਹਿਰ ਗਏ ਹੈ। ਆਓ ਉਹਦੇ ਬਾਰੇ ਸੁਣੀਏ, ਸੱਜਣ ਠੱਗ ਕੀ ਕਰਦਾ ਸੀ। ਵਿੱਚ ਤਲੰਬੇ ਪਿੰਡ ਦੇ ਰਹਿੰਦਾ ਸੱਜਣ ਠੱਗ, ਰਾਹੀਆਂ ਰਾਤ ਕਟਾਵਦਾ, ਧਰਮੀ ਕਹਿੰਦਾ ਜੱਗ। ਵੇਖਣ ਦੇ ਵਿੱਚ ਬੰਦਾ ਸਾਊ ਲੱਗਦਾ, ਲੱਖਾਂ ਧਾਰੇ ਸਾਂਗ ਜੀ। ਚਿੱਟੇ ਪਾਉਂਦਾ ਕੱਪੜੇ ਸਫੈਦ ਦਿਸਦਾ ਬਗਲੇ ਦੇ ਵਾਂਗ ਜੀ। ਚਿੱਟੇ ਪਾਉਂਦਾ ਕੱਪੜੇ ਸਫੈਦ ਦਿਸਦਾ ਬਗਲੇ ਦੇ ਵਾਂਗ ਜੀ। ਚਿੱਤਰ ਗੁਪਤ ਰਹਿੰਦਾ ਵਿੱਚ ਬੰਦੇ ਦੇ, ਨਹੀਂ ਕਿਸੇ ਨੂੰ ਦਿਸਦਾ। ਠੱਗ ਹੈ ਜਹਾਨ ਬੰਦਾ ਜਾਏ ਠੱਗਿਆ, ਜੋ ਕਿਸੇ ਤੇ ਵਿਸਦਾ। ਠੱਗ ਹੈ ਜਹਾਨ ਬੰਦਾ ਜਾਏ ਠੱਗਿਆ, ਜੋ ਕਿਸੇ ਤੇ ਵਿਸਦਾ। ਹੋ ਵੇਖਣ ਦੇ ਵਿੱਚ ਬੰਦਾ ਸਾਊ ਲੱਗਦਾ, ਵੇਖਣ ਦੇ ਵਿੱਚ ਬੰਦਾ ਸਾਊ ਲੱਗਦਾ, ਲੱਖਾਂ ਧਾਰੇ ਸਾਂਗ ਜੀ। ਚਿੱਟੇ ਪਾਉਂਦਾ ਕੱਪੜੇ ਸਫੈਦ ਦਿਸਦਾ ਬਗਲੇ ਦੇ ਵਾਂਗ ਜੀ। ਚਿੱਤਰ ਗੁਪਤ ਰਹਿੰਦਾ ਵਿੱਚ ਬੰਦੇ ਦੇ, ਨਹੀਂ ਕਿਸੇ ਨੂੰ ਦਿਸਦਾ। ਠੱਗ ਹੈ ਜਹਾਨ ਬੰਦਾ ਜਾਏ ਠੱਗਿਆ, ਜੋ ਕਿਸੇ ਤੇ ਵਿਸਦਾ। ਠੱਗ ਹੈ ਜਹਾਨ ਬੰਦਾ ਜਾਏ ਠੱਗਿਆ, ਜੋ ਕਿਸੇ ਤੇ ਵਿਸਦਾ। ਉਹ ਇੱਕ ਠੱਗ ਹੋਰ ਨਾ ਹਜ਼ਾਰਾਂ ਲੋਕਾਂ ਤੋਂ ਹੁੰਦਾ ਏ ਚਲਾਕ ਜੀ। ਵੱਡੇ ਵੱਡੇ ਬੰਦਿਆਂ ਦੇ ਕੰਨ ਕੱਟਦੇ ਠੱਗਾਂ ਦੇ ਜਵਾਕ ਜੀ। ਵੱਡੇ ਵੱਡੇ ਬੰਦਿਆਂ ਦੇ ਕੰਨ ਕੱਟਦੇ ਠੱਗਾਂ ਦੇ ਜਵਾਕ ਜੀ। ਪਹਿਲਾਂ ਉਹ ਪ੍ਰੈਸ਼ਰ ਪਵਾਉਂਦੇ ਬੰਦੇ ਤੇ, ਹੈ ਦਿਲਾਂ ਦੀ ਹਿੱਸ ਦਾ। ਠੱਗ ਹੈ ਜਹਾਨ ਬੰਦਾ ਜਾਏ ਠੱਗਿਆ, ਜੋ ਕਿਸੇ ਤੇ ਵਿਸਦਾ। ਠੱਗ ਹੈ ਜਹਾਨ ਬੰਦਾ ਜਾਏ ਠੱਗਿਆ, ਜੋ ਕਿਸੇ ਤੇ ਵਿਸਦਾ। ਉਹ ਬੇਲੀਆਂ ਚੋਂ ਬੇਲੀ, ਸੱਜਣਾਂ ਚੋਂ ਸੱਜਣ ਪੈਂਦੇ ਐ ਪਛਾਨਣੇ। ਪਿਆਰ ਦੇ ਹਨੇਰੇ 'ਚ ਨਜ਼ਰ ਆਉਣ ਨਾ, ਨਾ ਦਿਸਣ ਚਾਨਣੇ। ਪਿਆਰ ਦੇ ਹਨੇਰੇ 'ਚ ਨਜ਼ਰ ਆਉਣ ਨਾ, ਨਾ ਦਿਸਣ ਚਾਨਣੇ। ਉਦੋਂ ਪਤਾ ਲੱਗੇ ਜਦੋਂ ਲੁੱਟ ਪੁੱਟ ਕੇ ਕੋਲੋਂ ਜਾਏ ਖਿੱਸਦਾ।
ਠੱਗ ਹੈ ਜਹਾਨ ਬੰਦਾ ਜਾਏ ਠੱਗਿਆ, ਜੋ ਕਿਸੇ ਤੇ ਵਿਸਦਾ। ਠੱਗ ਹੈ ਜਹਾਨ ਬੰਦਾ ਜਾਏ ਠੱਗਿਆ, ਜੋ ਕਿਸੇ ਤੇ ਵਿਸਦਾ। ਹਿੰਦੂਆਂ ਲਈ ਠਾਕਰ ਦੁਆਰਾ ਰੱਖਿਆ ਉਸ ਨੇ ਹਵੇਲੀ ਦੇ। ਹਿੰਦੂਆਂ ਲਈ ਠਾਕਰ ਦੁਆਰਾ ਰੱਖਿਆ ਵਿੱਚ ਸੀ ਹਵੇਲੀ ਦੇ। ਆਉਂਦੇ ਨਿੱਤ ਹਿੰਦੂ ਦੇਵਤਿਆਂ ਨੂੰ ਪੂਜਣ ਫੁੱਲ ਲੈ ਚਮੇਲੀ ਦੇ। ਆਉਂਦੇ ਨਿੱਤ ਹਿੰਦੂ ਦੇਵਤਿਆਂ ਨੂੰ ਪੂਜਣ ਫੁੱਲ ਲੈ ਚਮੇਲੀ ਦੇ। ਕਰੇ ਨਾ ਪਰਖ ਜਿਹੜਾ ਚੰਗੇ ਮਾੜੇ ਦੀ, ਦੋ ਭਿੜਾਂ 'ਚ ਪਿਸਦਾ। ਠੱਗ ਹੈ ਜਹਾਨ ਬੰਦਾ ਜਾਏ ਠੱਗਿਆ, ਨਹੀਂ ਕਿਸੇ ਤੇ ਵਿਸਦਾ। ਠੱਗ ਹੈ ਜਹਾਨ ਬੰਦਾ ਜਾਏ ਠੱਗਿਆ, ਜੋ ਕਿਸੇ ਤੇ ਵਿਸਦਾ। ਵਿੱਚ ਸੀ ਮਸੀਤ ਜੋ ਮੁਸਲਮਾਨਾਂ ਦੀ, ਪੜ੍ਹਦੇ ਨਮਾਜ਼ ਸੀ। ਸੰਗਦੇ ਕਦੇ ਨਾ ਮੂਹਰੇ ਬੋਲ ਸਕਦੇ, ਉਸ ਦੇ ਮੁਥਾਜ ਸੀ। ਸੰਗਦੇ ਕਦੇ ਨਾ ਮੂਹਰੇ ਬੋਲ ਸਕਦੇ, ਉਸ ਦੇ ਮੁਥਾਜ ਸੀ। ਉਂਝ ਹਰ ਬੰਦਾ ਸੀ ਨਸੂਰ ਵਾਂਗਰਾਂ, ਦਿਲੋਂ ਰਹਿੰਦਾ ਰਿਸਦਾ। ਠੱਗ ਹੈ ਜਹਾਨ ਬੰਦਾ ਜਾਏ ਠੱਗਿਆ, ਜੋ ਕਿਸੇ ਤੇ ਵਿਸਦਾ। ਠੱਗ ਹੈ ਜਹਾਨ ਬੰਦਾ ਜਾਏ ਠੱਗਿਆ, ਜੋ ਕਿਸੇ ਤੇ ਵਿਸਦਾ। ਰੱਖੀ ਜੋ ਸਰਾਂ ਸੀ ਉਸ ਨੇ ਬਣਾ ਕੇ ਰਾਹੀ ਪਾਂਧੀ ਵਾਸਤੇ। ਰਾਤ ਕੱਟ ਚੱਲੀਏ ਸਵੇਰੇ ਚੱਲਾਂਗੇ, ਆਉਂਦੇ ਏਸ ਆਸ ਤੇ। ਰਾਤ ਕੱਟ ਚੱਲੀਏ ਸਵੇਰੇ ਚੱਲਾਂਗੇ, ਆਉਂਦੇ ਏਸ ਆਸ ਤੇ। ਮਾਰ ਮਾਰ ਦੱਬ ਤੇ ਹਵੇਲੀ ਵਿੱਚ ਨਾਮ ਦੱਸਾਂ ਕਿਸ ਕਿਸ ਦਾ। ਠੱਗ ਹੈ ਜਹਾਨ ਬੰਦਾ ਜਾਏ ਠੱਗਿਆ, ਜੋ ਕਿਸੇ ਤੇ ਵਿਸਦਾ। ਠੱਗ ਹੈ ਜਹਾਨ ਬੰਦਾ ਜਾਏ ਠੱਗਿਆ, ਜੋ ਕਿਸੇ ਤੇ ਵਿਸਦਾ। ਹੋ ਲੁੱਟ ਲੈਂਦਾ ਮਾਲ ਨਾ ਤਰਸ ਕਰਦਾ, ਲੁੱਟ ਲੈਂਦਾ ਮਾਲ ਨਾ ਤਰਸ ਕਰਦਾ, ਹੱਦ ਦਾ ਕਸਾਈ ਸੀ। ਉਸ ਦੀ ਨਜ਼ਰ ਵਿੱਚ ਬੰਦਾ ਰੱਬ ਦਾ ਇੱਕ ਬਸ ਰਾਈ ਸੀ। ਉਸ ਦੀ ਨਜ਼ਰ ਵਿੱਚ ਬੰਦਾ ਰੱਬ ਦਾ ਬਸ ਇੱਕ ਰਾਈ ਸੀ। ਸਾਂਭ ਲੈਂਦਾ ਮਾਲ ਰਾਤੇ ਰਾਤ ਉਸ ਦੇ ਹੱਥ ਲੱਗੇ ਜਿਸ ਦਾ। ਠੱਗ ਹੈ ਜਹਾਨ ਬੰਦਾ ਜਾਏ ਠੱਗਿਆ, ਜੋ ਕਿਸੇ ਤੇ ਵਿਸਦਾ। ਠੱਗ ਹੈ ਜਹਾਨ ਬੰਦਾ ਜਾਏ ਠੱਗਿਆ, ਜੋ ਕਿਸੇ ਤੇ ਵਿਸਦਾ। ਤਾਂਹੀਓਂ ਜਾ ਕੇ ਉਸ ਦੀ ਸਰਾਂ 'ਚ ਠਹਿਰ ਗਏ ਹੋ ਵਾਲੀ ਦੋ ਜਹਾਨ ਦੇ।
ਤਾਂਹੀਓਂ ਜਾ ਕੇ ਉਸ ਦੀ ਸਰਾਂ 'ਚ ਠਹਿਰ ਗਏ ਵਾਲੀ ਦੋ ਜਹਾਨ ਦੇ। ਪੈ ਗਿਆ ਕੁਰਾਹੇ ਇਹ ਪਤੰਗੇ ਵਾਂਗਰਾਂ ਦੂਰ ਤੋਂ ਪਛਾਣਦੇ। ਪੈ ਗਿਆ ਕੁਰਾਹੇ ਇਹ ਪਤੰਗੇ ਵਾਂਗਰਾਂ ਦੂਰ ਤੋਂ ਪਛਾਣਦੇ। ਕਰ ਨਾ ਸੁਧਾਰ ਗੁਰਮੀਤ ਵਾਂਗਰਾਂ ਸੁੱਖਾ ਕਹਿੰਦਾ ਇਸ ਦਾ। ਠੱਗ ਹੈ ਜਹਾਨ ਬੰਦਾ ਜਾਏ ਠੱਗਿਆ ਜੋ ਕਿਸੇ ਤੇ ਵਿਸਦਾ। ਠੱਗ ਹੈ ਜਹਾਨ ਬੰਦਾ ਜਾਏ ਠੱਗਿਆ ਜੋ ਕਿਸੇ ਤੇ ਵਿਸਦਾ।